ਹਾਂਜੀ, ਸਾਰੇ ਬੱਚਿਆਂ ਦਾ Punjabi GYAN ਚੈਨਲ ਵਿੱਚ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ paper Punjabi A ਦੇ ਨਾਵਲ, ਕਹਾਣੀ, ਕਵਿਤਾ ਭਾਗ ਤੇ ਇਕਾਂਗੀ ਵਿੱਚੋਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਉੱਤਰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਕਿਸ ਸ਼ਬਦ ਵਿੱਚ ਦੱਸੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੋ ਕਿਉ ਮੰਦਾ ਆਖੀਐ। ਦੂਜਾ, ਸ੍ਰੀ ਗੁਰੂ ਨਾਨਕ ਦੇਵ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਇਹ ਗੁਰਮਤਿ ਕਾਵਿ ਧਾਰਾ ਦੇ। ਉਸ ਤੋਂ ਬਾਅਦ ਤੀਜਾ, ਪਵਨ ਗੁਰੂ ਪਾਣੀ ਪਿਤਾ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਕਿੰਨਾਂ ਲੋਕਾਂ ਦੀ ਪ੍ਰਸ਼ੰਸਾ ਕਰਦੇ ਹਨ? ਇਹਦਾ ਉੱਤਰ ਆਊਗਾ ਜੀ ਨਾਮ ਧਿਆਨ ਵਾਲੇ। ਚੌਥਾ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼ਬਦ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਗੁਰੂ ਅਰਜਨ ਦੇਵ ਜੀ। ਉਸ ਤੋਂ ਬਾਅਦ ਪੰਜਵਾਂ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ ਬਾਣੀ ਕਿਸ ਗੁਰੂ ਸਾਹਿਬ ਦੁਆਰਾ ਰਚੀ ਹੋਈ ਹੈ? ਇਹਦਾ ਉੱਤਰ ਆਊਗਾ ਜੀ ਗੁਰੂ ਅਰਜਨ ਦੇਵ ਜੀ। ਛੇਵਾਂ ਪ੍ਰਸ਼ਨ, ਸਤਿਗੁਰੂ ਨਾਨਕ ਪ੍ਰਗਟਿਆ ਕਿਸ ਕਵੀ ਦੀ ਰਚਨਾ ਹੈ? ਹਾਂਜੀ, ਇਹ ਹੈਗੀ ਜੀ ਭਾਈ ਗੁਰਦਾਸ ਜੀ ਦੀ। ਉਸ ਤੋਂ ਬਾਅਦ ਸੱਤਵਾਂ, ਸਤਿਗੁਰੂ ਨਾਨਕ ਪ੍ਰਗਟਿਆ ਰਚਨਾ ਵਿੱਚ ਕਿਸ ਗੁਰੂ ਦੇ ਜਨਮ ਦਾ ਜ਼ਿਕਰ ਹੋਇਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਗੁਰੂ ਨਾਨਕ ਦੇਵ ਜੀ। ਉਸ ਤੋਂ ਬਾਅਦ ਅੱਠਵਾਂ, ਸ਼ੇਖ ਫਰੀਦ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੂਫੀ ਕਾਵਿ ਧਾਰਾ। ਉਸ ਤੋਂ ਬਾਅਦ ਨੌਵਾਂ, ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਇਹਦਾ ਉੱਤਰ ਆਊਗਾ ਜੀ ਹਕੀਕੀ। ਉਸ ਤੋਂ ਬਾਅਦ ਦਸਵਾਂ, ਸ਼ਾਹ ਹੁਸੈਨ ਨੇ ਤਾਣਾ ਤੇ ਬਾਣਾ ਕਿਸ ਨੂੰ ਕਿਹਾ ਹੈ? ਹਾਂਜੀ, ਇਹਦਾ ਉੱਤਰ ਹੈ ਪ੍ਰਮਾਤਮਾ ਨੂੰ। ਉਸ ਤੋਂ ਬਾਅਦ ਗਿਆਰ੍ਹਵਾਂ ਪ੍ਰਸ਼ਨ, ਆਪ ਨੂੰ ਪਛਾਣ ਕਾਫੀ ਵਿੱਚ ਬੰਦੇ ਨੂੰ ਕਿਸ ਦੀ ਪਛਾਣ ਕਰਨ ਲਈ ਕਿਹਾ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਆਪੇ ਦੀ, ਕਿ ਬੰਦੇ ਨੂੰ ਆਪੇ ਦੀ ਪਹਿਚਾਣ ਕਰਨੀ ਚਾਹੀਦੀ ਹੈ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਬਾਰ੍ਹਵਾਂ, ਸ਼ੋਹ ਨੂੰ ਕੌਣ ਪਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਕੁਰਬਾਨੀ ਦੇਣ ਵਾਲਾ। ਉਸ ਤੋਂ ਬਾਅਦ ਤੇਰ੍ਹਵਾਂ, ਮਿਰਜ਼ੇ ਨੂੰ ਕਿਸ ਦਾ ਹੰਕਾਰ ਸੀ? ਇਹਦਾ ਉੱਤਰ ਆਊਗਾ ਜੀ ਆਪਣੀ ਤਾਕਤ ਦਾ। ਉਸ ਤੋਂ ਬਾਅਦ ਮਿਰਜ਼ੇ ਦੇ ਤਰਕਸ਼ ਵਿੱਚ ਕਿੰਨੇ ਤੀਰ ਸਨ? ਇਹਦਾ ਉੱਤਰ ਹੈ ਜੀ ਤਿੰਨ ਸੌ। ਉਸ ਤੋਂ ਬਾਅਦ ਪੰਦਰਵਾਂ ਪ੍ਰਸ਼ਨ, ਰਾਂਝੇ ਦੇ ਭਰਾਵਾਂ ਨੇ ਰਾਂਝੇ ਨੂੰ ਕਿਹੋ ਜਿਹੀ ਜ਼ਮੀਨ ਦਿੱਤੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੰਜਰ।
ਸੋਲ੍ਹਵਾਂ ਪ੍ਰਸ਼ਨ, ਵਾਰਿਸ ਸ਼ਾਹ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਹਾਂਜੀ, ਇਹਦਾ ਉੱਤਰ ਹੈ ਕਿੱਸਾ ਹੀਰ। ਉਸ ਤੋਂ ਬਾਅਦ ਸਤਾਰ੍ਹਵਾਂ, ਪੂਰਨ ਭਗਤ ਦੀ ਮਾਂ ਕੌਣ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਇੱਛਰਾਂ। ਉਸ ਤੋਂ ਬਾਅਦ ਅਠਾਰ੍ਹਵਾਂ, ਚੰਡੀ ਦੀ ਵਾਰ ਵਿੱਚ ਲੜਾਈ ਕਿਸ ਦੇ ਖਿਲਾਫ ਹੈ? ਹਾਂਜੀ, ਇਹਦਾ ਉੱਤਰ ਆਊਗਾ ਜ਼ੁਲਮ ਦੇ। ਉਸ ਤੋਂ ਬਾਅਦ ਉੱਨੀਵਾਂ, ਚੰਡੀ ਦੀ ਵਾਰ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਵੀਹਵਾਂ, ਜੰਗਨਾਮੇ ਵਿੱਚ ਕਵੀ ਸਿੰਘਾਂ ਦੇ ਕਿਸ ਗੁਣ ਨੂੰ ਪੇਸ਼ ਕਰਦਾ ਹੈ? ਇਹਦਾ ਉੱਤਰ ਹੋਊਗਾ ਜੀ ਬਹਾਦਰੀ। ਇੱਕੀਵਾਂ, ਜੰਗਨਾਮੇ ਵਿੱਚ ਸਰਕਾਰ ਸ਼ਬਦ ਕਿਸ ਲਈ ਵਰਤਿਆ ਹੈ? ਹਾਂਜੀ, ਇਹਦਾ ਉੱਤਰ ਹੈ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਬਾਈਵਾਂ, ਫਰੰਗੀ ਸ਼ਬਦ ਕਿਸ ਲਈ ਵਰਤਿਆ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਅੰਗਰੇਜ਼ ਲਈ। ਉਸ ਤੋਂ ਬਾਅਦ ਤੇਈਵਾਂ ਪ੍ਰਸ਼ਨ, ਸ੍ਰੀ ਗੁਰੂ ਨਾਨਕ ਦੇਵ ਜੀ ਕਿੱਥੇ ਬੈਠ ਕੇ ਕਰਤਾਰ ਦੇ ਗੁਣ ਗਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੰਗਲ ਵਿੱਚ। ਚੌਵੀਵਾਂ, ਰਬਾਬੀ ਕੌਣ ਸੀ? ਇਹਦਾ ਉੱਤਰ ਆਊਗਾ ਜੀ ਫਰਹਿੰਦਾ, ਜਿਹਤੋਂ ਰਬਾਬ ਖਰੀਦਦਾ ਹੁੰਦਾ ਮਰਦਾਨਾ। ਉਸ ਤੋਂ ਬਾਅਦ ਪੱਚੀਵਾਂ, ਮਰਦਾਨੇ ਨੇ ਬੇਬੇ ਨਾਨਕੀ ਤੋਂ ਕਿੰਨੇ ਰੁਪਏ ਲਏ ਸਨ? ਹਾਂਜੀ, ਇਹਦਾ ਉੱਤਰ ਆਊਗਾ ਸੱਤ। ਛੱਬੀਵਾਂ ਪ੍ਰਸ਼ਨ, ਲੇਖਕ ਮਨੁੱਖ ਦੀ ਆਤਮਾ ਦਾ ਚਿੱਤਰ ਕਿਸ ਨੂੰ ਕਹਿੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਬੋਲੀ ਨੂੰ। ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ। ਸਤਾਈਵਾਂ ਪ੍ਰਸ਼ਨ, ਸਾਡੀ ਬਚਪਨ ਦੀ ਬੋਲੀ ਕਿਹੜੀ ਹੁੰਦੀ ਹੈ? ਹਾਂਜੀ, ਜਿਹੜੀ ਆਪਾਂ ਬਚਪਨ ਦੇ ਵਿੱਚ ਸਿੱਖਦੇ ਹਾਂ ਉਹਨੂੰ ਬੋਲਦੇ ਨੇ ਮਾਂ ਬੋਲੀ। ਅਠਾਈਵਾਂ, ਬੋਲੀ ਲੇਖ ਅਨੁਸਾਰ ਆਮ ਤੌਰ 'ਤੇ ਕੌਣ ਸਿਆਣੇ ਤੇ ਦਿਲਚਸਪ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਅੰਨ੍ਹੇ। ਉਨੱਤੀਵਾਂ ਪ੍ਰਸ਼ਨ, ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਘਰ ਵਿੱਚ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤੀਹ, ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਘਰ ਦੇ ਪਿਆਰ ਤੋਂ। ਜੇ ਤੁਹਾ ਹਾਂਜੀ, ਅਗਲਾ ਪ੍ਰਸ਼ਨ ਇਕੱਤੀ, ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਹਾਂਜੀ, ਇਹਦਾ ਉੱਤਰ ਆਊਗਾ ਸਿੱਖ ਧਰਮ ਵਿੱਚ। ਉਸ ਤੋਂ ਬਾਅਦ ਬੱਤੀਵਾਂ ਪ੍ਰਸ਼ਨ, ਸਿੱਖਾਂ ਦੀ ਅਰਦਾਸ ਕਿਸ ਚੀਜ਼ ਦੀ ਮੰਗ ਕਰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਸਰਬੱਤ ਦੇ ਭਲੇ ਦੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤੇਤੀ, ਅਰਦਾਸ ਕਦੋਂ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਹਰ ਸੰਸਾਰਿਕ ਮੌਕੇ ਤੇ, ਜਾਂ ਆਪਾਂ ਕਹਿ ਸਕਦੇ ਹਾਂ ਦੁੱਖ ਤੇ ਸੁੱਖ ਵਿੱਚ। ਚੌਂਤੀਵਾਂ ਪ੍ਰਸ਼ਨ, ਬਾਬਾ ਸ਼ਬਦ ਕਿਸ ਦਾ ਸੂਚਕ ਹੈ? ਹਾਂਜੀ, ਇਹਦਾ ਉੱਤਰ ਆਊਗਾ ਸਨਮਾਨ ਦਾ, ਸਤਿਕਾਰ ਦਾ। ਉਸ ਤੋਂ ਬਾਅਦ ਪੈਂਤੀਵਾਂ, ਬਾਬਾ ਰਾਮ ਸਿੰਘ ਕੂਕਾ ਨੇ ਕਿਹੜੀ ਜਥੇਬੰਦੀ ਬਣਾਈ? ਹਾਂਜੀ, ਇਹਦਾ ਉੱਤਰ ਆਊਗਾ ਨਾਮਧਾਰੀ ਜਥੇਬੰਦੀ। ਉਸ ਤੋਂ ਬਾਅਦ ਛੱਤੀ, ਬਾਬਾ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਹਾਂਜੀ, ਇਹਦਾ ਉੱਤਰ ਆਊਗਾ ਅਰਬੀ। ਅਰਬੀ ਭਾਸ਼ਾ ਦਾ ਸ਼ਬਦ ਹੈ ਬਾਬਾ। ਅੱਗੇ ਸੈਂਤੀਵਾਂ ਪ੍ਰਸ਼ਨ, ਕਾਲੀਦਾਸ ਨੂੰ ਹਿੰਦੁਸਤਾਨ ਦਾ ਸ਼ੇਕਸਪੀਅਰ ਕਿਸ ਨੇ ਕਿਹਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਪੱਛਮ ਵਾਲਿਆਂ ਨੇ। ਉਸ ਤੋਂ ਬਾਅਦ ਅਠੱਤੀ, ਤੁਰਦੇ ਰਹਿਣ ਵਾਲੇ ਵਿਅਕਤੀ ਦਾ ਪ੍ਰਤੀਕ ਕੌਣ ਹੈ? ਹਾਂਜੀ, ਇਹਦਾ ਉੱਤਰ ਆਊਗਾ ਸ਼੍ਰੀ ਗੁਰੂ ਨਾਨਕ ਦੇਵ ਜੀ। ਉਸ ਤੋਂ ਬਾਅਦ ਉਨਤਾਲੀ, ਪ੍ਰਸ਼ਨ ਨੰਬਰ ਉਨਤਾਲੀ, ਕੁਲਫੀ ਲਈ ਕਾਕਾ ਆਪਣੇ ਪਿਤਾ ਕੋਲੋਂ ਕਿੰਨੇ ਪੈਸੇ ਮੰਗ ਰਿਹਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਇੱਕ ਟਕਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਚਾਲੀ, ਕਾਕਾ ਅਸਮਾਨ ਦੇ ਤਾਰਿਆਂ ਨੂੰ ਕੀ ਸਮਝਦਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਰੁਪਏ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।